ਪਹਿਲਾਂ ਤਾਂ ਸਾਰੇ ਹੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੀਡਰ ਸਾਹਿਬਾਨਾਂ ਦਾ, ਅਹੁਦੇਦਾਰ ਸਾਹਿਬਾਨਾਂ ਦਾ ਔਰ ਸਮੁੱਚੇ ਵੋਟਰ ਭੈਣ ਭਰਾਵਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਵੀ ਔਰ ਸਦਾ ਰਿਣੀ ਰਵਾਂਗਾ, ਜੋ ਮੈਨੂੰ ਉਹਨਾਂ ਨੇ ਇਲੈਕਸ਼ਨ ਸਮੇਂ 'ਚ ਜੋ ਪਿਆਰ, ਮਾਣ ਤੇ ਸਤਿਕਾਰ ਦਿੱਤਾ। ਔਰ ਜੋ ਮੈਂ ਜਿੱਥੇ ਜਿੱਥੇ ਵੀ ਮੈਨੂੰ ਰਿਪੋਰਟਾਂ ਮਿਲ ਰਹੀਆਂ ਨੇ, ਸਾਰੀਆਂ ਹਵਾਵਾਂ ਚੰਗੀਆਂ ਨੇ ਔਰ ਜਦੋਂ ਰਿਪੋਰਟਾਂ ਚੰਗੀਆਂ ਹੋਣ ਉਦੋਂ ਨਤੀਜੇ ਵੀ ਜਿਹੜੇ ਉਹ ਚੰਗੇ ਹੀ ਆਉਂਦੇ ਨੇ।
ਵੋਟਰਸ ਦੇ ਨਾਲ ਨਾਲ ਤੁਹਾਡੇ ਕੈਂਪੇਨ ਦੇ ਵਿੱਚ ਤੁਹਾਡੇ ਕਈ ਸਾਥੀ ਲਗਾਤਾਰ ਕੈਂਪੇਨ 'ਚ ਸ਼ਾਮਿਲ ਸੀ, ਜਿਹੜੇ ਲੰਬੇ ਸਮੇਂ ਤੋਂ ਤੁਹਾਡੇ ਵਾਸਤੇ ਮਿਹਨਤ ਕਰਦੇ ਪਏ ਸੀ। ਤੁਹਾਨੂੰ ਲੱਗਦਾ ਹੈ ਕਿ ਰਿਜ਼ਲਟ ਆਏਗਾ ਉਹਦਾ?
ਉਹ ਸਾਥੀ ਨੇ, ਉਹ ਮੇਰੇ ਪਰਿਵਾਰ ਦੇ ਮੈਂਬਰ ਆ, ਕਿਉਂਕਿ ਹੁਣ ਜਿਹੜਾ ਹੈ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਜਿਹੜਾ ਪਾਰਲੀਮੈਂਟ, ਇਹ ਜਿਹੜਾ ਹੈ ਕਿ ਇਹ ਮੇਰਾ ਸਾਰਾ ਪਰਿਵਾਰ ਆ ਔਰ ਮੈਂ ਇਹਨਾਂ ਦਾ ਪੁੱਤਰ ਹਾਂ, ਭਰਾ ਵਾਂ, ਭਤੀਜਾ ਵਾਂ। ਇਸ ਕਰਕੇ ਸਾਥੀ ਨਹੀਂ, ਇਹ ਹੁਣ ਲੰਮੇ ਚੱਲਣ ਵਾਲੇ, ਜਿਵੇਂ ਪਰਿਵਾਰ ਦੇ ਵਿੱਚ ਜਦੋਂ ਆਪਾਂ ਇਕੱਠੇ ਹੋ ਜਾਂਦੇ ਹਾਂ ਅਤੇ ਉਹ ਪਰਿਵਾਰ ਜਿਹੜਾ ਉਹ ਹੀ ਤਰੱਕੀ ਕਰਦਾ ਜਿਹਦੇ ਵਿੱਚ ਸਾਰੇ ਜੀਅ ਜਿਹੜੇ ਆ ਇਕੱਠ ਦੇ ਵਿੱਚ ਹੋਣ, ਔਰ ਅਸੀਂ ਸਾਰੇ ਜਿਹੜੇ ਉਹ ਇਕੱਠੇ ਹਾਂ, ਸਾਰੇ ਸਾਥੀ ਇਕੱਠੇ ਹਾਂ। ਪਹਿਲੇ ਦਿਨੋਂ ਹੀ ਮੈਂ ਇਹ ਗੱਲ ਕਹਿ ਰਿਹਾ ਕਿ ਇੱਕ ਲੋਕ ਸਭਾ ਹਲਕਾ ਖਡੂਰ ਸਾਹਿਬ ਇੱਕ ਇਹੋ ਜਿਹੀ ਸੀਟ ਆ ਕਿ ਜਿੱਥੇ ਕੋਈ ਕੋਈ ਵਿਰੋਧ ਨਹੀਂ ਗਾ, ਕੋਈ ਕਿਸੇ ਤਰ੍ਹਾਂ ਦਾ ਗੁੱਸਾ ਗਿਲਾ ਨਹੀਂ। ਹਰ ਇੱਕ ਐਮ ਐਲ ਏ ਸਾਹਿਬਾਨ ਨੇ, ਹਰ ਇੱਕ ਅਹੁਦੇਦਾਰ ਨੇ, ਹਰ ਇੱਕ ਭੈਣ ਭਰਾ ਨੇ, ਅੱਜ ਅੱਜ ਵੋਟਰ ਭੈਣ ਭਰਾਵਾਂ 'ਚ ਵੀ ਜਿਨ੍ਹਾਂ ਤੱਕ ਮੈਂ ਨਹੀਂ ਵੀ ਪਹੁੰਚ ਸਕਿਆ ਸੀ, ਅੱਜ ਮੈਂ ਜਦੋਂ ਬੂਥਾਂ 'ਤੇ ਗਿਆ ਤਾਂ ਮੈਨੂੰ ਉਹਨਾਂ ਦੇ ਵਿੱਚ ਵੀ ਜਿਹੜਾ ਹੈ ਕਿ ਜੋ ਉਹਨਾਂ ਨੇ ਮੈਨੂੰ ਮਾਣ ਸਤਿਕਾਰ ਦਿੱਤਾ, ਮੈਂ ਤਾਂ ਸਦਾ ਹੀ ਇਸ ਲੋਕ ਸਭਾ ਦਾ ਜਿਹੜਾ ਕਿ ਉਹ ਰਿਣੀ ਰਵਾਂਗਾ, ਕਿਉਂਕਿ ਸੱਤ ਪੀੜ੍ਹੀਆਂ ਵੀ ਸਾਡਾ ਪਰਿਵਾਰ ਜਿਹੜਾ ਉਹ ਦੇਣ ਨਹੀਂ ਦੇ ਸਕਦਾ, ਕਿਉਂਕਿ ਇੱਕ ਤਰਤਾਲੀ ਸਾਲ ਦੀ ਉਮਰ ਦੇ ਵਿੱਚ ਇੰਨਾ ਪਿਆਰ ਮਿਲਣਾ, ਮੈਂ ਕਹਿੰਦਾ ਕਿ ਗੁਰੂ ਸਾਹਿਬ ਦੀ ਅਪਾਰ ਕਿਰਪਾ ਸੀ।
ਨਿਰਪੱਖ VOTING ਹੋਈ ਲੱਗਦਾ ਤੁਹਾਨੂੰ?
ਹਾਂ ਬਿਲਕੁਲ, ਗੱਲ ਇਹ ਆ ਕਿ ਜੋ ਕੁਛ ਹੈ ਸੀ ਵੀ ਦਿਸਦਾ ਸੀ ਬਾਜ਼ਾਰ 'ਚ, ਉਹ ਨਹੀਂ ਸੀ ਹੈਗਾ। ਜੋ ਵੇਖਣ ਨੂੰ ਜਿਵੇਂ ਤੁਸੀਂ ਲਾ ਲਓ ਕਿ ਸਰਕਾਰ ਵਾਲੇ ਕਹਿੰਦੇ ਸੀ ਅਸੀਂ ਹਾਂ ਜੀ, ਦੂਜਾ ਕਹਿੰਦਾ ਸੀ ਮੈਂ ਹਾਂ ਜੀ, ਔਰ ਮੈਨੂੰ ਇਹ ਲੱਗਦਾ ਕਿ ਅਲ ਹਰ ਜਗ੍ਹਾ 'ਤੇ ਅਲੱਗ-ਅਲੱਗ ਰਿਜ਼ਲਟ ਆਉਣਗੇ। ਪਿੰਡਾਂ 'ਚ ਕੁਛ ਹੋਣਗੇ, ਸ਼ਹਿਰਾਂ 'ਚ ਕੁਛ ਹੋਣਗੇ, ਕਈਆਂ ਪਿੰਡਾਂ 'ਚ ਕੋਈ ਅੱਗੇ ਹੋਊ, ਕਈਆਂ 'ਚ ਕੋਈ ਅੱਗੇ ਹੋਊਗਾ, ਕਿਉਂਕਿ ਪੰਜ ਕੋਨਾ ਮੁਕਾਬਲਾ ਸੀ ਔਰ ਇਹਦੇ ਜਿਹੜੇ ਨਤੀਜੇ ਆ, ਕਾਂਗਰਸ ਪਾਰਟੀ ਦਾ ਜਿਹੜਾ ਨਤੀਜਾ ਬਹੁਤ ਵਧੀਆ।
ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ, ਕਲੇਮ ਕਰਦੇ ਨੇ ਕਿ ਅ, ਉਹ ਪਹਿਲੇ ਨੰਬਰ ਤੇ ਆਣਗੇ, ਅੰਮ੍ਰਿਤਪਾਲ ਨਾਲ ਕਾਂਗਰਸ ਦਾ ਮੁਕਾਬਲਾ ਜਿਹੜਾ ਤੀਜੇ ਨੰਬਰ ਤੇ ਨੇ।
ਪਰ ਉਹ ਵਿਰਸਾ ਸਿੰਘ ਵਲਟੋਹਾ ਤੋਂ ਤੁਸੀਂ ਇਹ ਨਹੀਂ ਨਾ ਪੁੱਛਿਆ ਕਿ ਪਹਿਲੇ ਨੰਬਰ 'ਤੇ ਕਿਹੜੇ ਆਉਣਗੇ, ਉਹ ਪਿੱਛੋਂ ਪਹਿਲੇ ਨੰਬਰ 'ਤੇ ਆਉਣਗੇ। ਇਹ ਵਾਕਈ, ਕਿਉਂਕਿ ਅੱਜ ਮੈਂ ਜਿੱਥੇ ਜਿੱਥੇ ਗਿਆ, ਉਹ ਜਿਹੜੇ ਅਕਾਲੀ ਦਲ ਵਾਲੇ ਅਕਾਲੀ ਦਲ ਦਾ ਬੂਥ ਲਾਉਂਦੇ ਸੀਗੇ, ਅੱਜ ਉਹਨਾਂ ਨੇ ਭਾਈ ਅੰਮ੍ਰਿਤਪਾਲ ਜੀ ਦੇ ਬੂਥ ਲਾਏ ਸੀ। ਇਸ ਕਰਕੇ ਵਾਕਈ ਵਿਰਸਾ ਸਿੰਘ ਵਲਟੋਹਾ ਜੀ ਸੱਚੇ ਨੇ, ਕਿਉਂਕਿ ਉਹਨਾਂ ਨੇ ਜਿਹੜੇ ਪਿੱਛੋਂ ਜਿਹੜੇ ਉਹ ਪਹਿਲੇ ਨੰਬਰ 'ਤੇ ਆਉਣਗੇ।
ਮੁਕਾਬਲਾ ਦੇਖਦੇ ਹੋ?
ਮੁਕਾਬਲਾ ਬਿਲਕੁਲ ਜੀ, ਮੁਕਾਬਲਾ ਸਰਕਾਰ ਨਾਲ ਵੀ ਹੈ, ਅੰਮ੍ਰਿਤਪਾਲ ਜੀ ਨਾਲ ਵੀ ਹੈ, ਔਰ ਤਿੰਨਾਂ 'ਚ ਤਿਕੋਣਾ ਮੁਕਾਬਲਾ, ਕੋਈ ਵੀ ਰਿਜ਼ਲਟ ਜਿਹੜਾ ਉਹ ਆਊਗਾ। ਪਰ ਮੈਂ ਜਿੱਥੇ ਜਿੱਥੇ ਵੀ ਗਿਆ ਤਕਰੀਬਨ ਚੜ੍ਹਾਈ ਜਿਹੜੀ ਉਹ ਕਾਂਗਰਸ ਪਾਰਟੀ ਦੀ ਦੇਖੀ।
Thank you.
ਧੰਨਵਾਦ ਜੀ।